ਤੇ ਸੀ ਹੁਣ ਨਹੀਂ ਬਾਈ, ਹੁਣ ਮੇਰੇ ਨਾਲ ਜਿੰਨੇ ਦੀ ਮਰਜ਼ੀ ਲੈ ਲਓ।
ਚੱਲ ਪੈਂਹਠ ਸੌ ਦੀ ਕਰੋ ਯਾਰ।
ਸਾਢੇ ਸੱਤ ਹਜ਼ਾਰ ਦੀ।
ਅ, ਕੱਢੋ ਪੈਂਹਠ ਸੌ ਰੁਪਈਆ ਫੜਾਓ ਬਾਈ ਨੂੰ ਯਾਰ, ਛੱਡੋ ਖੜਾ ਫੜਾਓ ਪੈਸੇ, ਕੱਢੋ
ਦੇ ਭਾਈ ਯਾਰ ਪੈਸੇ
ਦਿਓ ਬਾਈ ਪੈਸੇ ਫੜਾਓ, ਕੋਈ ਨਹੀਂ ਫਿਰ ਸਹੀ ਆ।
ਛੱਡੋ ਛੱਡੋ।
ਫੜਾ ਦੇ ਸੁੱਖ, ਆਪਣਾ ਹੀ ਜੀ ਲੱਗਿਆ ਸੀ, ਫੜਾ ਦੇ ਜੇ ਪੈਂਹਠ ਚ ਹੁੰਦਾ ਤਾਂ।
ਓ ਯਾਰ ਅੜੀ ਨਹੀਂ ਦੇ ਤੇ ਦੇ ਦੀ ਤੇ ਵੇਚੀ ਜਾ।
ਨਹੀਂ, ਉਹਨਾਂ ਦਾ ਸੌਦਾ ਚੱਲੀ ਜਾਂਦਾ
ਆ ਬਾਈ ਨੂੰ ਪਿਛਲੇ ਆਵੇ।
ਹੋਵੇ।
ਤਾਂ ਬਾਈ ਨੂੰ ਪੁੱਛ ਲਾ।
ਜੇ ਬਾਈ ਨਹੀਂ ਤੇ ਸੁੱਖ ਖੜਾ।
ਹਾਂ ਜੇ ਬਾਈ ਸਹੀ ਗੱਲ ਆ, ਤੁਸੀਂ ਨਹੀਂ ਤਾਂ ਫਿਰ ਆਹ ਮੁੰਡਾ ਖੜਾ ਹੀ ਆ ਸੁੱਖ। ਇਹ ਆ ਬੱਕਰੀ ਆ, ਮਗਰ ਬੱਚਾ।
ਆਪਾਂ ਤਾਂ ਪੈਂਹਠ ਸੌ ਬਾਈ ਨੂੰ ਫੜਾ ਦੇਣਾ।
ਹੂੰ ਸਹੀ ਆ।
ਨਾ ਯਾਰ ਰੰਗ ਪੱਟੇਗਾ, ਗੱਲ ਆ ਕੋਈ ਡੱਕੇ ਨਾਲ ਤਾਂ ਮਾਰ ਲਾ ਯਾਰ।
ਸੱਤ ਹਜ਼ਾਰ ਰੁਪਏ ਦੇ ਦੇ ਭਰਾਵਾ।
ਓ ਯਾਰ ਫੜ ਯਾਰ, ਛੱਡ ਖੜਾ ਆ, ਜਿਹੜੀ ਗੱਲ
ਓ ਯਾਰ ਬਾਈ ਯਾਰ ਜਾ ਯਾਰ।
ਨਹੀਂ ਯਾਰ ਬਾਈ ਯਾਰ,
ਚੱਲ ਵੀ ਉਹ ਚੱਲ ਯਾਰ ਛੱਡ ਆ ਬਈ ਆ ਨਾ ਸਭਾ ਓ ਉਹ ਛੱਡ।
ਲਿਖਾਈ ਆਪ ਆਪ ਹੀ ਕਰਾ ਲੈਣਗੇ ਉਹ।
ਸਾਈ ਨਾਲ ਹੁਣ ਕੀ ਹੋ ਜਾਊਗਾ? ਸਾਈ ਨਾਲ ਕੀ ਹੋ ਜਾਊਗਾ?
ਇਹ ਲਿਖਾਈ ਆ ਨਾ।
ਫੜਾ ਰੱਸਾ
ਲਿਖਾਈ ਕਹਿੰਦਾ ਯਾਰ।
ਕਰਾ ਲੈਣਗੇ ਬਾਈ, ਮੈਂ ਨਹੀਂ ਕਰਾਉਣੀ।
ਓਏ ਆ ਪੰਜ ਸੌ ਹੀ ਰੱਖਣਾ ਤੂੰ ਭਰਾਵਾ।
ਆ ਬਾਈ ਨੂੰ ਫੜਾ ਰੱਸਾ।
ਸਹੀ ਆ ਫਿਰ, ਚੱਲ ਖਰਾ ਬਰਾ ਦੇ ਦੇ।
ਸਹੀ ਆ।
ਡਾਕਟਰ ਪੈਨ ਦੇ
ਬਾਈ ਸੁੱਖੇ, ਇਹ ਕਿਵੇਂ ਕਰਵਾਤੀ ਹੁਣ?
ਮੈਨੂੰ ਤਾਂ ਸਾਢੇ ਅੱਠ ਹਜ਼ਾਰ ਰੁਪਇਆ ਲੱਗਿਆ ਸੀ ਭਰਾਵਾ, ਮੈਂ ਕਿਹਾ
ਕਿਵੇਂ ਕਰਵਾਤੀ ਹੁਣ?
ਇਹ ਬਾਈ ਪੈਂਹਠ ਸੌ ਰੁਪਏ ਸੌਦਾ ਹੋਇਆ, ਸੱਤ ਹਜ਼ਾਰ ਬਾਈ ਨੇ ਮੰਗਿਆ ਸੀ, ਪੈਂਹਠ ਸੌ ਚ ਕਰਾ
ਠੀਕ ਆ, ਤੇ ਲਿਖਾਈ ਕਿਵੇਂ ਕਰਤੀ?
ਲਿਖਾਈ।
ਲਿਖਾਈ ਇਹਨਾਂ ਦੀ ਹੈ ਬਾਈ,
ਆ, ਨਹੀਂ ਨਹੀਂ ਅੱਠ
ਅੱਡੋ ਅੱਡ ਅੱਡੋ ਅੱਡ ਅੱਡੋ ਅੱਡ।
ਇਹਨਾਂ ਦੀ ਬਾਈ, ਇਹਨਾਂ ਦੀ, ਇਹਨਾਂ ਦੀ, ਇਹਨਾਂ ਦੀ ਅੱਡ ਬਾਈ।
ਨਹੀਂ ਬਾਈ,
ਨਾ ਨਾ, ਲਿਖਾਈ ਅੱਡੋ ਅੱਡ।
ਇੱਕ ਸੌ ਨਾਲ ਕੀ ਹੋ ਜਾਊਗਾ?
ਓ ਯਾਰ ਹੁਣੇ ਲੈ ਲਓ ਭਰਾਵਾ ਆਪਦੇ, ਨਹੀਂ ਲੈਣੀ ਆਪਾਂ ਨਹੀਂ ਬਾਈ ਯਾਰ।
ਸੌ ਨਾਲ ਕੀ ਹੋ ਜਾਊਗਾ?
ਇੱਕ ਗੱਲ ਸੁਣ, ਇੱਕ ਗੱਲ ਸੁਣ ਮੇਰੀ ਗੱਲ, ਉਹ ਗੱਲ ਤਾਂ ਸੁਣ ਲੈ ਇੱਕ,
ਉਹ ਮੈਂ ਤਾਂ ਅੱਗੇ ਦੋ ਹਜ਼ਾਰ ਰੁਪਇਆ ਘਾਟਾ ਪਾਇਆ ਭਰਾਵਾ।
ਓ ਯਾਰ
ਉਹ ਗੱਲ ਤਾਂ ਸੁਣ ਲੈ, ਗੱਲ ਸੁਣ ਲੈ। ਆ ਲੈ ਲਿਖਾਈਏ ਕਰਾ, ਤੂੰ ਸੌ ਰੁਪਏ ਛੋਟ ਕਰਦੀ, ਛੋਟ ਤਾਂ ਕਰਨੀ ਆ,
ਲਓ ਗੱਲ ਤਾਂ ਫਿਰ
ਹਾਂ,
ਫਿਰ ਛੋਟ ਤਾਂ ਕਰਨੀ ਆ, ਇੱਕ ਚੀਜ਼ ਤਾਂ ਕਰ ਲੈ।
ਉੱਥੇ ਆ ਗਈ ਯਾਰ, ਮੈਂ ਦੱਸ। ਉਹ ਨਹੀਂ ਯਾਰ ਬਾਈ ਯਾਰ ਨਹੀਂ,
ਸਾਡੇ ਤੇ ਪੁੱਛਣ ਬਗੈਰ ਲਾ ਦੇ, ਅਸੀਂ ਨਹੀਂ ਬੋਲੇ। ਹੁਣ ਪੁੱਛ ਤੋਂ ਲਿਆ ਰੱਖ ਲੈ ਯਾਰ।
ਫਿਰ ਤਾਂ ਉੱਥੇ ਹੀ ਆ ਗਿਆ ਕੰਮ, ਮੈਂ ਦੋ ਹਜ਼ਾਰ ਰੁਪਇਆ ਪਹਿਲਾਂ।
ਉਹ ਸੌ ਨਾਲ ਨਾ ਮਹਿੰਗੀ ਨਾ ਸਸਤੀ ਹੁੰਦੀ ਆ ਯਾਰ।
ਯਾਰ ਰੱਖੀ ਦਾ ਸੌ ਨਾਲ ਕੀ ਹੋ ਜਾ?
ਚੱਲ ਕੋਈ ਨਹੀਂ, ਕੋਈ ਗੱਲ।
ਉੱਥੇ ਪੈ ਜਾ, ਉੱਥੇ ਲੱਗ ਗਏ ਉਹ ਵੀ ਜ਼ਰੂਰ।
ਕਿਹੜਾ ਪਿੰਡ ਸੀ ਬਾਈ ਆਪਣਾ?
ਲਿਖਾਈ ਆਪੋ ਆਪਣੀ ਹੈ ਬਈ ਯਾਰ।
ਠੀਕ ਆ ਜੀ। ਬਾਈ ਆਪਣਾ ਕਿਹੜਾ ਪਿੰਡ ਸੀ ਜੀ? ਕਿਹੜਾ?
ਪੈੜ ਤਾਂ
ਪੰਡਤਾਂ ਵਾਲੀ ਝੁੱਗੀਆਂ। ਠੀਕ ਆ, ਪੰਡਤਾਂ ਵਾਲੀਆਂ ਝੁੱਗੀਆਂ ਜਲਾਲਾਬਾਦ ਤੋਂ ਆਏ ਸੀ ਬਾਈ। ਤੇ ਆਹ ਬੱਕਰੀ ਦਵਾਈ ਆ ਬਾਈਆਂ ਨੂੰ ਬਾਈ। ਤੇ ਆਹ ਬੱਚਾ ਮਗਰ ਬੱਕਰਾ, ਬੱਕਰੇ ਦੀ ਕੰਨ ਕੁਆਲਿਟੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਬੱਕਰਾ ਮਗਰ ਬਾਈ, ਤੇ ਆਹ ਬੱਕਰੀ ਦਾ ਸੌਦਾ ਹੋਇਆ ਪੈਂਹਠ ਸੌ ਚ, ਲਿਖਾਈ ਆਪੋ ਆਪਣੀ ਆ।
ਦੱਸ ਦੇ ਵੀ ਸੁੱਖੇ ਨੇ ਕਰਾਇਆ ਸੌਦਾ।
ਹਾਂ, ਸੁੱਖੇ ਨੇ ਕਰਾਤਾ ਬਾਈ।